Karhali Sahib Gurdwara Sahib ਪਹੁੰਚ ਚੁੱਕੇ ਹਾਂ। ਸੋ ਇਹ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ karhali sahib patiala। Parking ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਗੇਟ ਆ ਜੀ ਮੇਨ। ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ karhali sahib ਸੰਖੇਪ ਇਤਿਹਾਸ। ਇਹ ਇਤਿਹਾਸ ਜਿਹੜਾ ਬੋਰਡ ਲਿਖਿਆ ਹੋਇਆ ਇਤਿਹਾਸ ਵਾਲਾ, ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਇਸ ਸਰੋਵਰ ਦਾ ਹੀ ਇਤਿਹਾਸ ਗੁਰਦੁਆਰਾ ਸਾਹਿਬ ਜੀ ਇਹਦੇ ਨਾਲ ਜੁੜਦਾ ਜੀ, karhali sahib ਦੇ ਨਾਲ। ਇਸ ਜਗ੍ਹਾ ਦੇ ਉੱਪਰ ਇੱਕ ਛੱਪੜੀ ਹੁੰਦੀ ਸੀ ਇਸ ਪਿੰਡ ਦੇ ਵਿੱਚ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਭਾਈ ਸੁਰਮੁਖ ਸੀ ਜੋ ਇਸ ਪਿੰਡ ਦਾ karhali ਦਾ ਰਹਿਣ ਵਾਲਾ, ਸੋ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਨ ਨੂੰ ਕਿਹਾ ਸੀ ਅਤੇ ਉਹਦੇ ਸਾਰੇ ਕੋਹੜ ਦੇ ਰੋਗ ਖਤਮ ਹੋ ਚੁੱਕੇ ਸਨ। ਇਹ ਸਰੂਪ ਬਣਾਇਆ ਹੋਇਆ ਬਹੁਤ ਸੋਹਣਾ। ਜਦੋਂ ਸੌ ਘੋੜ ਸਵਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਨਾਨਕ ਮੱਤੇ ਨੂੰ ਜਾ ਰਹੇ ਸਨ ਅਤੇ ਇਸ ਜਗ੍ਹਾ 'ਤੇ ਰੁਕੇ ਸਨ, ਜੋ ਕਿ ਭਾਈ ਸੁਰਮੁਖ ਦਾ ਜੋ ਕੋਹੜ ਦਾ ਰੋਗ ਸੀਗਾ ਇਹ ਦੂਰ ਕੀਤਾ ਸੀ ਗੁਰੂ ਹਰਗੋਬਿੰਦ ਸਾਹਿਬ ਨੇ ਛੱਪੜੀ 'ਚ ਨਹਾ ਕੇ।
ਤੇ ਦੂਰ ਖਲੋਤਾ ਕਿਉਂਕਿ ਪਹਿਲੇ ਖਾਨੇ ਕਦੇ ਭਾਈ ਵੀ ਨਹੀਂ ਤੈਨੂੰ ਕਿਹਾ ਸੀ, ਭਾਈ ਮੈਨੂੰ ਕਿਹਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਸੀ Gurudwara Karhali Sahib ਪਾਤਸ਼ਾਹੀ ਛੇਵੀਂ ਅਤੇ ਪਾਤਸ਼ਾਹੀ ਨੌਵੀਂ, ਜੋ ਕਿ ਪਟਿਆਲੇ ਤੋਂ ਬਾਈ ਕੁ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਤੇ ਆਪਾਂ ਚੱਲੇ ਸੀਗੇ ਪਾਤੜਾਂ ਤੋਂ ਤੇ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜਾ ਕੇ, ਸੋ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਹੁਣ ਤੁਰਨ ਲੱਗੇ ਸੀਗੇ ਤੇ ਇਹ ਆਪਣੀ ਬਾਈਕ ਖਲੋਤੀ ਆ, ਬਾਈਕ ਦੇ ਉੱਤੇ ਜਾਣਾ ਤੇ ਪਾਤੜਾਂ ਉਹ ਦੱਸਾਂਗੇ ਤੁਹਾਨੂੰ ਕਿੰਨੇ ਕਿਲੋਮੀਟਰ ਪੈਂਦਾ। ਇਹ ਹੁਣ ਆਪਾਂ ਚੱਲਣ ਵੇਲੇ ਜਿਹੜੀ ਸ਼ੁਰੂਆਤੀ ਜਿਹੜਾ ਮੀਟਰ ਆ ਇਹ ਨੋਟ ਕਰਦੇ ਪਏ ਆ ਤੇ ਉੱਥੇ ਜਾ ਕੇ ਵੇਖਦੇ ਆ ਆਪਾਂ ਨੂੰ ਕਿੰਨੇ ਕਿਲੋਮੀਟਰ ਪੈਂਦਾ। ਤੇ ਇੱਕ ਆ ਸਾਡਾ ਜਵਾਕ, ਸਾਡਾ ਪਰਮਿੰਦਰ ਸਿੰਘ, ਕਹਿੰਦਾ ਵੀ ਮੈਂ ਬਾਬੇ ਜਾਣਾ। ਪੁੱਤ ਕਿੱਥੇ ਜਾਣਾ ਤੂੰ?
ਬਾਬਾ।
ਕੀ ਕਰੇਗਾ, ਕਿਵੇਂ ਨਹਾਈਆਂ ਕਰੇਗਾ ਬਾਬੇ? ਐਵੇਂ ਕਰਕੇ? ਹਾਂ, ਫਿਰ ਆਪਾਂ ਚੱਲਦੇ ਹਾਂ ਬਾਬੇ, ਠੀਕ ਹੈ?
ਠੀਕ ਹੈ।
ਠੀਕ ਹੈ। ਹਾਂਜੀ, ਤੇ ਹੁਣ ਆਪਾਂ ਘਰੋਂ ਚੱਲ ਪਏ ਸੀਗੇ Gurudwara Karhali Sahib ਦੇ ਦਰਸ਼ਨ ਕਰਨ ਅਤੇ ਵੀਡੀਓ ਦੇ ਰਾਹੀਂ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ, ਸੋ ਬਣੇ ਰਹੋ ਵੀਡੀਓ ਦੇ ਨਾਲ। ਅਤੇ ਹੁਣ ਆਪਾਂ ਚੱਲ ਰਹੇ ਹਾਂ ਜੀ ਸਮਾਣਾ ਪਟਿਆਲਾ ਰੋਡ ਦੇ ਉੱਪਰ, ਜੋ ਕਿ ਇਹ ਰੋਡ ਪਟਿਆਲੇ ਨੂੰ ਜਾ ਰਿਹਾ ਵਾਇਆ ਸਮਾਣਾ ਹੋ ਕੇ। ਅਤੇ ਆਪਾਂ ਪਹਿਲਾਂ ਸਮਾਣਾ ਜਾਣਾ, ਸਮਾਣਾ ਤੋਂ ਬਾਅਦ ਆਪਾਂ ਜਿਹੜਾ ਟੋਲ ਟੈਕਸ ਬੰਦ ਹੋ ਗਿਆ ਸਮਾਣਾ ਕ੍ਰੋਸ ਕਰਨ ਤੋਂ ਬਾਅਦ, ਅਤੇ ਅੱਗੇ ਟੈਂਠਲ ਪਿੰਡ ਆਉਂਦਾ। ਟੈਂਠਲ ਪਿੰਡ ਦੇ ਅੱਡੇ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਅਤੇ ਉਹਦੇ ਨਾਲ ਹੀ ਬਿਜਲਪੁਰ ਨੂੰ ਸੜਕ ਮੁੜਦੀ ਹੈ। ਅਤੇ ਆਪਾਂ ਹੁਣ ਪਹੁੰਚ ਚੁੱਕੇ ਸੀਗੇ ਸਮਾਣਾ ਅਤੇ ਤਕਰੀਬਨ ਸਤਾਈ ਅਠਾਈ ਕਿਲੋਮੀਟਰ ਆਪਾਂ ਆ ਚੁੱਕੇ ਹਾਂ। ਅਤੇ ਉਹ ਬਿਲਕੁਲ ਸਾਹਮਣੇ ਬੰਦਾ ਸਿੰਘ ਬਹਾਦਰ ਚੌਂਕ ਆ ਜੀ, ਜੋ ਤੁਹਾਨੂੰ ਅੱਗੋਂ ਦੀ ਦਿਖਾਉਂਦੇ ਹਾਂ। ਇਹ ਦੇਖੋ ਜੀ, ਇਹ ਸਾਹਮਣੇ ਬੰਦਾ ਸਿੰਘ ਬਹਾਦਰ ਚੌਂਕ, ਆਪਾਂ ਕ੍ਰੋਸ ਕਰ ਜਾਣਾ। ਸੋ ਆਪਾਂ ਸਮਾਣਾ ਕ੍ਰੋਸ ਕਰ ਚੁੱਕੇ ਹਾਂ ਅਤੇ ਹੁਣ ਆਪਾਂ ਆ ਪਹੁੰਚ ਚੁੱਕੇ ਹਾਂ ਜਿੱਥੇ ਟੋਲ ਟੈਕਸ ਹੁੰਦਾ ਸੀ, ਉਹ ਬੰਦ ਹੋ ਚੁੱਕਿਆ। ਅਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਟੈਂਠਲ, ਜਿਹੜਾ ਲੈਫਟ ਸਾਈਡ ਸੜਕ ਮੁੜਦੀ ਹੈ ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਟੈਂਠਲ ਨੂੰ ਜਾਂਦਾ, ਅਤੇ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਰਾਈਟ ਸਾਈਡ ਨੂੰ ਸੜਕ ਮੁੜਦੀ ਹੈ ਪਿੰਡ ਬਿਜਲਪੁਰ ਨੂੰ। ਸੋ ਆਪਾਂ ਬਿਜਲਪੁਰ ਵਿੱਚ ਦੀ ਵਾਇਆ ਖੇੜੀ ਬਰਨਾ ਹੋ ਕੇ ਜਾਣਾ।
ਅਤੇ ਪਹਿਲਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾ ਦਿੰਦੇ ਹਾਂ। ਇਹ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ, ਜੋ ਕਿ ਢੈਂਠਲ ਅੱਡੇ ਦੇ ਉੱਪਰ ਸੁਸ਼ੋਭਿਤ ਹੈ ਜੀ। ਅਤੇ ਹੁਣ ਆਪਾਂ ਮੁੜ ਬਿਜਲਪੁਰ ਨੂੰ ਮੁੜ ਗਏ ਸੀਗੇ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਸੜਕ ਤੋਂ, ਅਤੇ ਖੇੜੀ ਬਰਨਾ ਹੋ ਕੇ ਆਪਾਂ ਹੁਣ karhali sahib gurdwara ਸਾਹਿਬ ਪਹੁੰਚ ਚੁੱਕੇ ਹਾਂ। ਸੋ ਇਹ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ karhali sahib patiala. ਅਤੇ ਇਸ ਸਾਈਡ ਆ ਜੀ ਪਾਰਕਿੰਗ, ਕਾਰ ਪਾਰਕਿੰਗ। ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਗੇਟ ਆ ਜੀ ਮੇਨ। ਸੋ ਇਹ ਲਿਖਿਆ ਹੋਇਆ ਜੀ ਗੁਰਦੁਆਰਾ ਸਾਹਿਬ ਕਰਹਾਲੀ ਪਾਤਸ਼ਾਹੀ ਛੇਵੀਂ ਅਤੇ ਨੌਵੀਂ। ਸੋ ਆਪਾਂ ਮੋਟਰਸਾਈਕਲ ਅੰਦਰ ਲਾਤਾ ਸੀ, ਮੈਂ ਬਾਹਰੋਂ ਸ਼ੋਟ ਲੈਣ ਆਇਆ ਸੀਗਾ। ਅਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਕਰਹਾਲੀ ਸਾਹਿਬ। ਅਤੇ ਤੁਸੀਂ ਦਰਸ਼ਨ ਕਰੋ ਇਹ ਗੁਰਦੁਆਰਾ ਸਾਹਿਬ ਜੀ ਦੀ ਜੋ ਅੰਦਰ ਵਾਲੇ ਪਾਸੇ ਵਾਲੀ ਸਾਈਡ ਆ ਜੀ। ਸੋ ਹੁਣ ਆਪਾਂ ਅੰਦਰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ। ਅਤੇ ਮੈਂ ਸਾਹਮਣੇ ਮੋਟਰਸਾਈਕਲ ਲਾਇਆ ਸੀਗਾ, ਤੁਹਾਨੂੰ ਦਿਖਾਉਣਾ ਵੀ ਇਹ ਪਾਤੜਾਂ ਤੋਂ ਚੱਲ ਕੇ karhali sahib ਆਪਾਂ ਨੂੰ ਕਿੰਨੇ ਕਿਲੋਮੀਟਰ ਪਿਆ। ਅਤੇ ਇਸ ਸਾਈਡ ਲੱਗਿਆ ਹੋਇਆ ਆਪਣਾ ਮੋਟਰਸਾਈਕਲ, ਇਹ ਸਾਹਮਣੇ ਮੈਂ ਲਗਾਤਾ ਸੀਗਾ। ਅਤੇ ਆਹ ਦੇਖੋ ਜੀ, ਆਪਣਾ ਮੋਟਰਸਾਈਕਲ ਚੱਲ ਗਿਆ ਛੱਤੀ ਚਾਰ ਸੌ ਉਣੰਜਾ, ਤਕਰੀਬਨ ਸਤਵੰਜਾ ਛਪੰਜਾ ਸਤਵੰਜਾ ਕਿਲੋਮੀਟਰ ਆਪਾਂ ਪਹੁੰਚ ਚੁੱਕੇ ਹਾਂ ਇੱਥੇ। ਅਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਹੈ ਜੀ, ਜਿੱਥੋਂ ਆਪਾਂ ਐਂਟਰੀ ਕਰਨੀ ਹੈ ਅੰਦਰ ਨੂੰ।
ਦਰਬਾਰ ਸਾਹਿਬ ਜੋੜਾ ਘਰ ਜੀ।
ਅਤੇ ਇਹ ਨਾ ਪਹਿਲਾਂ ਸਾਹਮਣੇ ਤੁਹਾਨੂੰ ਇਤਿਹਾਸ ਵਾਲਾ ਬੋਰਡ ਆ ਜੋ ਇਹ ਦਿਖਾ ਦਿੰਦੇ ਹਾਂ। ਸੋ ਇਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ karhali sahib ਸੰਖੇਪ ਇਤਿਹਾਸ, ਇਹ ਇਤਿਹਾਸ ਜਿਹੜਾ ਬੋਰਡ ਲਿਖਿਆ ਹੋਇਆ ਇਤਿਹਾਸ ਵਾਲਾ, ਇਹਦਾ ਤੁਸੀਂ ਸਕਰੀਨਸ਼ੋਟ ਲੈ ਕੇ ਪੜ੍ਹ ਸਕਦੇ ਹੋ।
ਇਹ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਤੁਸੀਂ ਸਕਰੀਨ ਸਕਦੇ ਹੋ।
ਅਤੇ ਇੱਥੇ ਜੋ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਜੁੜਿਆ ਹੋਇਆ ਇਸ ਬੋਰਡ ਦੇ ਉੱਪਰ ਲਿਖਿਆ ਹੋਇਆ ਜੀ। ਅਤੇ ਆਪਾਂ ਹੁਣ ਪਹਿਲਾਂ ਜੋੜਾ ਘਰ, ਇੱਧਰਲੀ ਸਾਈਡ ਜੋੜਾ ਘਰ ਹੈ ਜੀ। ਸੋ ਇਸ ਸਾਈਡ ਹੈ ਜੀ ਜੋੜਾ ਘਰ ਹੈ ਦੇਖੋ।
ਜੋੜਾ ਘਰ।
ਅਤੇ ਪਹਿਲਾਂ ਆਪਾਂ ਇੱਥੇ ਜੋੜੇ ਜਮ੍ਹਾਂ ਕਰਵਾ ਦਿੰਦੇ ਹਾਂ। ਸੋ ਸੇਵਾਦਾਰ ਸੇਵਾ ਕਰ ਰਹੇ ਹੈ ਜੀ ਜੋੜਿਆਂ ਦੀ, ਜੋ ਕਿ ਇੱਥੇ ਜੋੜੇ ਜਮ੍ਹਾਂ ਕਰਾਉਂਦੇ ਆ ਜੀ। ਅਤੇ ਆਪਾਂ ਪਹਿਲਾਂ ਇੱਥੇ ਜੋੜੇ ਜਮ੍ਹਾਂ ਕਰਵਾ ਕੇ ਅਤੇ ਫਿਰ ਅੰਦਰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਅਤੇ ਹੁਣ ਆਪਾਂ ਇੱਥੇ ਜੋੜੇ ਜਮ੍ਹਾਂ ਕਰਵਾ ਕੇ ਦਰਬਾਰ ਸਾਹਿਬ ਨੂੰ ਜਾ ਰਹੇ ਸੀਗੇ। ਇਹ ਸਾਹਮਣੇ ਸਰੋਵਰ ਹੈ ਜੀ ਬਿਲਕੁਲ। ਇਸ ਸਰੋਵਰ ਦਾ ਹੀ ਇਤਿਹਾਸ ਗੁਰਦੁਆਰਾ ਸਾਹਿਬ ਜੀ ਇਹਦੇ ਨਾਲ ਜੁੜਦਾ ਜੀ, karhali sahib ਦੇ ਨਾਲ, ਜੋ ਕਿ ਇੱਥੇ ਪਹਿਲਾਂ ਇੱਕ ਛੱਪੜੀ ਹੁੰਦੀ ਸੀ ਇਸ ਜਿੱਥੇ ਹੁਣ ਸਰੋਵਰ ਸੁਭਾਇਮਾਨ ਹੈ ਜੀ। ਇਸ ਜਗ੍ਹਾ ਦੇ ਉੱਪਰ ਇੱਕ ਛੱਪੜੀ ਹੁੰਦੀ ਸੀ ਇਸ ਪਿੰਡ ਦੇ ਵਿੱਚ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਭਾਈ ਸੁਰਮੁਖ ਸੀ ਜੋ ਇਸ ਪਿੰਡ ਦਾ karhali ਦਾ ਰਹਿਣ ਵਾਲਾ, ਸੋ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਨ ਨੂੰ ਕਿਹਾ ਸੀ ਅਤੇ ਉਹਦੇ ਸਾਰੇ ਕੋਹੜ ਦੇ ਰੋਗ ਖਤਮ ਹੋ ਚੁੱਕੇ ਸਨ। ਅਤੇ ਇਹ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈ ਜੀ, ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਜੀ ਇਹ karhali sahib ਦੇ। ਤੁਸੀਂ ਕਰੋ ਦਰਸ਼ਨ।
ਅਤੇ ਹੁਣ ਆਪਾਂ ਅੰਦਰ ਚੱਲੇ ਸੀ। ਇਹ ਗੁਰ ਕੜਾਹ ਪ੍ਰਸ਼ਾਦ ਦੀ ਦੇਗ ਇੱਧਰ ਸਾਈਡ ਤੋਂ ਮਿਲਦੀ ਹੈ ਜੀ, ਜੋ ਕਿ ਨਿਸ਼ਾਨ ਸਾਹਿਬ ਦੇ ਬਿਲਕੁਲ ਸਾਹਮਣੇ ਜੇ ਪੈਂਦਾ ਜੀ। ਅਤੇ ਇਸ ਜਗ੍ਹਾ 'ਤੇ ਆਹ ਦੇਖੋ ਜੀ, ਇਸ ਸਾਈਡ ਨਿਸ਼ਾਨ ਸਾਹਿਬ ਅੱਗੇ ਦੋ ਜੋੜਾ ਨਿਸ਼ਾਨ ਸਾਹਿਬ ਆ ਬਿਲਕੁਲ, ਅਤੇ ਇਹਦੇ ਸਾਹਮਣੇ ਬਿਲਕੁਲ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ, ਜੋ ਆਪਾਂ ਕਰਾਉਂਦੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ। ਅਤੇ ਹੁਣ ਤੁਸੀਂ ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਅਤੇ ਇੱਥੇ ਝਾੜੂ ਅਤੇ ਲੂਣ ਵੀ ਚੜ੍ਹਦਾ, ਜੋ ਕਿ ਚਮੜੀ ਦੇ ਰੋਗ ਠੀਕ ਹੁੰਦੇ ਜਿਨ੍ਹਾਂ ਦੇ ਚੜ੍ਹਾ ਕੇ ਜਾਂਦੇ ਆ ਜੀ। ਅਤੇ ਗੁਰੂ ਇਹ ਝੂਲਦੇ ਨਿਸ਼ਾਨ ਰਹਿਣੇ ਪੰਥ ਮਹਾਰਾਜ ਜੀ ਕੇ। ਸੋ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਤੁਸੀਂ, ਜੋ ਕਿ ਪਾਤਸ਼ਾਹੀ ਛੇਵੀਂ ਅਤੇ ਨੌਵੀਂ ਇਸ ਗੁਰਦੁਆਰਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਆ ਦੋ ਗੁਰੂਆਂ ਦੀ। ਸੋ ਤੁਸੀਂ ਦਰਸ਼ਨ ਕਰੋ। ਇਹ ਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ ਅਸਥਾਨਾਂ 'ਤੇ ਦੋ ਨਿਸ਼ਾਨ ਸਾਹਿਬ ਹੁੰਦੇ ਆ। ਸੋ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਦੇ। ਅਤੇ ਇਹ ਸਰੂਪ ਬਣਾਇਆ ਹੋਇਆ ਬਹੁਤ ਸੋਹਣਾ, ਜਦੋਂ ਸੌ ਘੋੜ ਸਵਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਨਾਨਕ ਮੱਤੇ ਨੂੰ ਜਾ ਰਹੇ ਸਨ ਅਤੇ ਇਸ ਜਗ੍ਹਾ 'ਤੇ ਰੁਕੇ ਸਨ, ਜੋ ਕਿ ਭਾਈ ਸੁਰਮੁਖ ਦਾ ਜੋ ਕੋਹੜ ਦਾ ਰੋਗ ਸੀਗਾ ਇਹ ਦੂਰ ਕੀਤਾ ਸੀ ਗੁਰੂ ਹਰਗੋਬਿੰਦ ਸਾਹਿਬ ਨੇ ਛੱਪੜੀ 'ਚ ਨੁਹਾ ਕੇ। ਅਤੇ ਹੁਣ ਦਰਬਾਰ ਸਾਹਿਬ ਜੀ ਦੇ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ, ਸੋ ਕਰੋ ਦਰਸ਼ਨ ਦਰਬਾਰ ਸਾਹਿਬ।
ਅੱਜ ਗੁਰੂ ਨਾਨਕ ਦੇ ਘਰ ਦੇ ਵਿੱਚ ਸੇਵਾਵਾਂ ਕਮਾਈਆਂ। ਸਤਿਗੁਰਾਂ ਨੇ ਬਾਅਦ ਆਪਣੇ ਸਭ ਤੋਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤਾ ਤੇ ਦੂਰ ਖਲੋਤਾ, ਕਿਉਂਕਿ ਪੈਂਦੇ ਖਾਨ ਨੇ ਕਦੇ ਭਾਈ ਵੀ ਨਹੀਂ ਕਰਨ ਨੂੰ ਕਿਹਾ ਸੀ। ਭਾਈ ਮਹਿਮਾ ਨੂੰ ਕਿਹਾ ਸੀ ਕਿ ਜਿਹੜੀ ਅਲਵਰ ਦੀਆਂ ਦੋ ਜੰਗਾਂ ਲੜੀਆਂ ਨੇ, ਤੁਸੀਂ ਮੁਗਲਾਂ ਤੋਂ ਬਿਨਾਂ ਉਹ ਜੰਗਾਂ ਜਿੱਤ ਨਹੀਂ ਸੀ ਸਕਦੇ। ਬੇਨਤੀ ਕਰਨ ਲੱਗੀ, ਦਾਤਾ, ਪੈਂਦੇ ਖਾਨ ਨੇ ਹੰਕਾਰ ਦੇ ਉੱਤੇ ਸ਼ਬਦ ਬੋਲ ਦਿੱਤੇ ਤੇ ਸਤਿਗੁਰਾਂ ਨੇ ਆਖਿਆ, ਭਾਈ ਕੋਈ ਗੱਲ ਨੂੰ ਪੈਂਦੇ ਖਾਨ ਨੂੰ ਆਪਣੇ ਘਰ ਦੇ ਵਿੱਚ ਰਹਿਣ ਦੇ, ਤੇ ਗੁਰੂ ਮਹਾਰਾਜ ਦੀ ਨਗਰੀ ਦੇ ਵਿੱਚ ਪੈਂਦੇ ਖਾਨ ਨੂੰ ਸਤਿਗੁਰਾਂ ਨੇ ਸੱਦਿਆ ਹੀ ਨਹੀਂ। ਪਰ ਥੋੜੇ ਸਮੇਂ ਦੇ ਵਿੱਚ ਪੈਂਤੀ ਹਜ਼ਾਰ।
Karhali Sahib ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸਥਾਨ ਹੈ। ਇਹ ਪਵਿੱਤਰ ਅਸਥਾਨ ਨੂੰ ਛੇਵੇਂ ਅਤੇ ਨੌਵੇਂ ਗੁਰੂ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਹ ਅਸਥਾਨ karhali sahib ਜੋ ਪਟਿਆਲਾ ਤੋਂ ਚੀਕਾ ਸੜਕ 'ਤੇ ਡਕਾਲਾ ਦੇ ਕੋਲ ਹੈ।
ਇਸ ਗੁਰਦੁਆਰਾ ਸਾਹਿਬ ਜੀ ਦਾ ਜੋ ਇਤਿਹਾਸ ਹੈ, ਇਹ karhali ਨਗਰ ਦਾ ਇੱਕ ਸੁਰਮੁਖ ਨਾਂ ਦਾ ਵਿਅਕਤੀ ਜੋ ਕੋਹੜ ਦੇ ਰੋਗ ਤੋਂ ਪੀੜਤ ਸੀ ਅਤੇ ਇਸ ਨੂੰ ਨਗਰ ਤੋਂ ਬਾਹਰ ਕੱਢ ਦਿੱਤਾ ਸੀ। ਕੋਹੜ ਰੋਗ ਹੋਣ ਕਰਕੇ ਕੋਈ ਇਸਦੇ ਮੱਥੇ ਨਹੀਂ ਲੱਗਣਾ ਚਾਹੁੰਦਾ ਸੀ ਅਤੇ ਕਦੇ-ਕਦੇ ਕੋਈ ਇਸ ਨੂੰ ਰੋਟੀ ਦੇ ਜਾਂਦਾ ਸੀ ਅਤੇ ਇਹ ਖਾ ਲੈਂਦਾ ਸੀ ਅਤੇ ਇਹ ਨਗਰ ਤੋਂ ਬਾਹਰ ਇੱਕ ਝਿੜੀ ਵਿੱਚ ਰਹਿੰਦਾ ਸੀ ਅਤੇ ਇਸ ਦੇ ਨੇੜੇ ਹੀ ਇੱਕ ਛੱਪੜੀ ਸੀ, ਜਿੱਥੇ ਕਿ ਅੱਜ ਸਰੋਵਰ ਸੁਭਾਏਮਾਨ ਹੈ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਹਰ ਵਕਤ ਅਰਦਾਸਾਂ ਬੇਨਤੀਆਂ ਕਰਦਾ ਰਹਿੰਦਾ ਸੀ ਕਿ ਹੇ ਗੁਰੂ ਨਾਨਕ ਸਾਹਿਬ ਜੀ, ਜਾਂ ਤਾਂ ਮੈਨੂੰ ਇਸ ਰੋਗ ਜਿਹੜਾ ਕੋਹੜ ਦਾ ਰੋਗ ਹੈ ਇਸ ਤੋਂ ਮੈਨੂੰ ਠੀਕ ਕਰ ਦਿਓ ਜਾਂ ਫਿਰ ਮੇਰੀ ਮੁਕਤੀ ਕਰ ਦਿਓ। ਸਾਹਿਬ ਗੁਰੂ ਨਾਨਕ ਦੇਵ ਜੀ ਨੇ ਇਸ ਦੀ ਅਰਦਾਸ ਸੁਣੀ। ਤਾਂ ਘਟ ਘਟ ਦੇ ਜਾਣਨਹਾਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਤੋਂ ਨਾਨਕ ਮੱਤੇ ਨੂੰ ਜਾਂਦੇ ਹੋਏ ਇੱਕ ਸੌ ਘੋੜ ਅਸਵਾਰਾਂ ਸਮੇਤ ਪਿੰਡ karhali ਉੱਤਰ ਦੀ ਤਰਫ ਇੱਕ ਝਿੜੀ ਵਿੱਚ ਆ ਖਲੋਤੇ ਅਤੇ ਆਵਾਜ਼ ਦਿੱਤੀ, ਉੱਠ ਭਾਈ ਸੁਰਮੁਖਾ, ਤੇਰੀ ਅਰਦਾਸ ਬੇਨਤੀ ਗੁਰੂ ਘਰ ਵਿੱਚ ਪ੍ਰਵਾਨ ਹੋ ਗਈ ਹੈ ਅਤੇ ਅਕਾਲ ਪੁਰਖ ਨੇ ਤੇਰੀ ਬੰਦ ਖਲਾਸੀ ਕਰ ਦਿੱਤੀ ਹੈ। ਉੱਠ ਕੇ ਇਸ ਛੱਪੜੀ ਵਿੱਚ ਚੁੱਭੀ ਲਾ, ਇਸ਼ਨਾਨ ਕਰ, ਤੇਰੀ ਦੇਹ ਕੁੰਦਨ ਵਰਗੀ ਅਰੋਗ ਹੋ ਜਾਵੇਗੀ। ਇਹ ਆਵਾਜ਼ ਸੁਣ ਕੇ ਉਹ ਉੱਠਿਆ ਅਤੇ ਗੁਰੂ ਸਾਹਿਬ ਜੀ ਨੂੰ ਦੇਖਿਆ ਅਤੇ ਉਹਨਾਂ ਦਾ ਬਚਨ ਮੰਨ ਕੇ ਉਸਨੇ ਇਸ ਛੱਪੜੀ ਵਿੱਚ ਇਸ਼ਨਾਨ ਕੀਤਾ ਅਤੇ ਉਸਨੂੰ ਇੰਝ ਲੱਗਾ ਜਿਵੇਂ ਉਸਨੂੰ ਕਦੇ ਸਰੀਰਕ ਰੋਗ ਹੋਇਆ ਹੀ ਨਾ ਹੋਵੇ ਅਤੇ ਉਹ ਦੌੜ ਕੇ ਗੁਰੂ ਸਾਹਿਬ ਜੀ ਦੇ ਚਰਨੀਂ ਜਾ ਪਿਆ। ਅਤੇ ਜਦੋਂ ਇਸ ਕੌਤਕ ਦਾ ਪਿੰਡ ਵਾਲਿਆਂ ਨੂੰ ਪਤਾ ਲੱਗਾ ਤਾਂ ਉਹ ਹੁੰਮ ਹੁਮਾ ਕੇ ਗੁਰੂ ਸਾਹਿਬ ਜੀ ਦੇ ਚਰਨੀਂ ਆਉਣ ਲੱਗੇ ਤਾਂ ਹਜ਼ੂਰ ਨੇ ਆਸ਼ੀਰਵਾਦ ਦਿੱਤਾ, ਜਿਹੜਾ ਇਸ ਅਸਥਾਨ 'ਤੇ ਸ਼ਰਧਾ ਨਾਲ ਪੰਜ ਐਤਵਾਰ ਜਾਂ ਪੰਜ ਪੰਚਮੀਆਂ ਇਸ਼ਨਾਨ ਕਰੇਗਾ, ਉਸਦਾ ਅਠਾਰਾਂ ਪ੍ਰਕਾਰ ਦਾ ਕੱਚਾ ਕੋਹੜ ਦਾ ਰੋਗ ਅਤੇ ਸੋਕੜਾ ਨਿਰੰਕਾਰ ਆਪ ਠੀਕ ਕਰੇਗਾ। ਸਮਾਂ ਪਾ ਕੇ ਇਹ ਅਸਥਾਨ ਮਹਾਨ ਤੀਰਥ ਬਣੇਗਾ ਅਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਹ ਸ਼ਹੀਦੀ ਮਾਰਗ ਹੈ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਨੂੰ ਜਾਂਦੇ ਹੋਏ ਗੜ੍ਹੀ ਸਾਹਿਬ ਤੋਂ ਇਸ ਅਸਥਾਨ 'ਤੇ ਆਏ ਅਤੇ ਦੁਪਹਿਰਾ ਕੱਟਿਆ, ਤਾਂ ਜੋ ਇਸ ਇਹ ਅਸਥਾਨ ਨੂੰ ਛੇਵੇਂ ਅਤੇ ਨੌਵੇਂ ਗੁਰੂ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਹਾਂਜੀ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਕਰ ਲਏ ਸੀਗੇ। Gurudwara Karhali Sahib ਪਾਤਸ਼ਾਹੀ ਛੇਵੀਂ ਅਤੇ ਪਾਤਸ਼ਾਹੀ ਨੌਵੀਂ, ਜੋ ਕਿ ਦੋ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ ਇੱਕ ਇਸ ਗੁਰਦੁਆਰਾ ਸਾਹਿਬ ਜੀ ਨੂੰ। ਸੋ ਪਵਿੱਤਰ ਅਸਥਾਨ ਦੇ ਆਪਾਂ ਦਰਸ਼ਨ ਕਰ ਲਏ ਸੀਗੇ ਅਤੇ ਕਰੀਬ ਦੁਪਹਿਰ ਦਾ ਇੱਕ ਵੱਜ ਚੁੱਕਿਆ ਅਤੇ ਹੁਣ ਆਪਾਂ ਘਰ ਨੂੰ ਚੱਲੇ ਹਾਂ ਅਤੇ ਉਹ ਅੱਗੇ ਆਪਣਾ ਮੋਟਰਸਾਈਕਲ ਖਲੋਤਾ। ਅਤੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਨੂੰ ਵੀ ਇਤਿਹਾਸ ਦਾ ਪਤਾ ਲੱਗ ਸਕੇ।
ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, S M C Punjabi channel ਆ। ਸੋ ਇਸ ਚੈਨਲ ਦੇ ਉੱਤੇ ਤੁਹਾਨੂੰ ਸਿਰਫ ਧਾਰਮਿਕ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾਏ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਉਹ ਸਾਹਮਣੇ ਆਪਣਾ ਮੋਟਰਸਾਈਕਲ ਖਲੋਤਾ ਅਤੇ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।